ਸਰਦਾਰ ਰਮਨੀਕ ਸਿੰਘ ਜੀ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲਗਾਤਾਰ ਨਜ਼ਰ ਚੱਲ ਰਹੀ ਹੈ ਟਰੰਪ ਦੇ ਪਹਿਲੂਆਂ ਨੂੰ ਲੈ ਕੇ। ਕਦੇ ਉਹ ਭਾਰਤ ਪਾਕਿਸਤਾਨ ਵਾਲੇ ਜੰਗ ਦੇ ਵਿੱਚ ਕਹਿੰਦਾ ਜੀ ਮੈਂ ਹੀ ਬੰਦ ਕਰਾਈ, ਮੈਂ ਹੀ ਗੋਲੀਬੰਦੀ ਕਰਾਈ। ਹੁਣ ਉਹ ਇਜ਼ਰਾਈਲ ਈਰਾਨ ਦੇ ਮਾਮਲੇ 'ਚ ਵੀ ਇਹੀ ਗੱਲ ਦੁਹਰਾ ਰਿਹਾ ਬਾਰ-ਬਾਰ। ਉਹਦੇ ਦਾਅਵੇ 'ਚ ਕਿੰਨੀ ਕੁ ਜਾਨ ਹੈ, ਕਿੰਨੀ ਕੁ ਉਹਦੀ ਇਸ ਦਾਅਵੇ ਦੇ ਨਾਲ ਆਪਾਂ ਮੰਨ ਸਕਦੇ ਹਾਂ ਕਿ ਹਾਂ ਉਹ ਇਹ ਰੁਕਾਉਣ ਦੀ ਪ੍ਰਕਿਰਿਆ 'ਚ ਹੈ ਕਿ ਇਜ਼ਰਾਈਲ ਦੇ ਪਾਲੇ 'ਚ ਖੜਾ ਜਾਂ ਇਜ਼ਰਾਈਲ ਉਹਦੀ ਤਾਕਤ ਨਾਲ ਇਹ ਦਮ ਭਰ ਰਿਹਾ। ਦੂਸਰੇ ਪਾਸੇ ਭਾਰਤੀ ਵਿਦਿਆਰਥੀਆਂ ਦਾ ਮਾਮਲਾ ਵੀ ਸਾਹਮਣੇ ਆਉਣ ਲੱਗਾ ਹੈ ਕਿ ਉਹ ਵੱਡੀ ਗਿਣਤੀ 'ਚ ਈਰਾਨ 'ਚ ਫਸੇ ਨੇ, ਉਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਉਸ ਤਰ੍ਹਾਂ ਦੀਆਂ ਨਹੀਂ ਹੋ ਰਹੀਆਂ ਜਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ। ਸੋ ਇਸ ਲਈ ਉਹ ਬੱਚੇ ਕਾਫੀ ਸਹਿਮੇ ਨੇ, ਉਹਨਾਂ ਦੇ ਮਾਪੇ ਵੀ ਕਾਫੀ ਫਿਕਰ 'ਚ ਨੇ। ਜੀ।
ਜਿਹੜਾ ਮਾਮਲਾ ਓਵਰਆਲ ਚੱਲ ਰਿਹਾ ਦੁਨੀਆ ਦੇ ਵਿੱਚ, ਟਰੰਪ ਨੇ ਜਿਹੜੀ ਟੈਰਿਫ ਵਾਰ ਸ਼ੁਰੂ ਕੀਤੀ ਸੀ, ਉਹਨੇ ਤਾਂ ਸ਼ਬਦ ਹੀ ਵਾਰ ਤੋਂ ਕੀਤਾ ਨਾ, ਟੈਰਿਫ ਵਾਰ, ਜੰਗ, ਜੇ ਜੰਗੀ ਮਾਨਸਿਕਤਾ ਹੈ। ਅੱਜ ਹੀ ਇੱਕ ਰਿਪੋਰਟ ਛਪੀ ਹੈ ਸਿਪਰੀ ਦੀ। ਸਿਪਰੀ ਇੱਕ ਸਟਾਕਹੋਮ ਦੀ ਸੰਸਥਾ ਜਿਹੜੀ ਹਥਿਆਰ ਕਿੰਨੇ ਕੋਈ ਬਣਾ ਰਿਹਾ ਕੰਟਰੀ, ਇਹਦੇ ਤੇ ਹਰ ਸਾਲ ਆਪਣੀ ਰਿਪੋਰਟ ਦਿੰਦੀ ਹੈ। ਦੋ ਹਜ਼ਾਰ ਪੱਚੀ ਦੀ ਰਿਪੋਰਟ ਕੱਲ੍ਹ ਜਾਰੀ ਹੋਈ ਹੈ, ਅੱਜ ਅਖਬਾਰਾਂ ਦੇ ਵਿੱਚ ਛਪੀ ਹੈ। ਉਹ ਕਹਿੰਦੇ ਨੇ ਚੀਨ ਹਰ ਸਾਲ ਸੌ ਦੇ ਕਰੀਬ ਨਿਊਕਲੀਅਰ ਜਿਹੜੇ ਵੈਪਨ ਬਣਾ ਰਹੇ ਹਨ। ਭਾਰਤ ਦੇ ਕੋਲ ਇੱਕ ਸੌ ਅੱਸੀ, ਪਾਕਿਸਤਾਨ ਦੇ ਕੋਲ ਇੱਕ ਸੌ ਸੱਤਰ, ਅਮਰੀਕਾ ਕੋਲ ਪੰਜ ਹਜ਼ਾਰ ਤੋਂ ਜ਼ਿਆਦਾ ਤੇ ਵੱਖ-ਵੱਖ ਦੇਸ਼ਾਂ ਕੋਲ ਨਿਊਕਲੀਅਰ ਵਾਰ ਹੈਡਜ਼ ਨੇ ਇੰਨੇ ਵੱਡੇ ਪੱਧਰ ਦੇ ਉੱਤੇ। ਜਿਹੜੇ ਨਿਊਕਲੀਅਰ ਵਾਰ ਹੈਡ ਜਿਹਨੂੰ ਕਿਹਾ ਜਾਂਦਾ ਕਿ ਜੇ ਇਹ ਚੱਲ ਗਏ ਤਾਂ ਧਰਤੀ ਨੂੰ ਪਚਵੰਜਾ ਸਕਿੰਟਾਂ 'ਚ ਆਪਣੀ ਧੁਰੀ ਤੋਂ ਹਿਲਾ ਸਕਦੇ ਨੇ। ਉਹਨਾਂ ਦੀ ਕਪੈਸਿਟੀ ਇੰਨੀ ਹੈ, ਸਮਰੱਥਾ ਇੰਨੀ ਜ਼ਿਆਦਾ ਹੈ। ਮਤਲਬ ਦੁਨੀਆ ਦੀ ਬਰਬਾਦੀ ਦਾ ਸਮਾਨ 'ਚ ਨੰਬਰ ਇੱਕ ਅਮਰੀਕਾ ਹੈ, ਬਾਕੀ ਦੇ ਉਧਰ ਨੂੰ ਵੱਧ ਰਹੇ ਨੇ ਸਾਰੇ, ਜਿੱਧਰ ਨੂੰ ਜਾਣਾ ਹੈ ਤੇ ਰਿਸੋਰਸਜ਼ ਵੀ ਉਹਦੇ ਤੇ ਲਾ ਰਹੇ ਨੇ, ਬਾਕੀ ਚੀਜ਼ਾਂ ਵੀ ਉਧਰ ਲਾ ਰਹੇ ਨੇ। ਹੁਣ ਜਦੋਂ ਟਰੰਪ ਜੇਕਰ ਇੰਨਾ ਹੀ ਜੰਗਾਂ ਰੁਕਾਉਣ ਦੇ ਪੱਖ ਦੇ ਵਿੱਚ ਹੋਵੇ ਤਾਂ ਇਜ਼ਰਾਈਲ ਜਿਹੜਾ ਗਾਜ਼ਾ ਪੱਟੀ ਤੇ ਫਲਸਤੀਨੀਆਂ ਦੀ ਨਸਲ ਘਾਤ ਕਰ ਰਿਹਾ ਹੈ, ਨਸਲਕੁਸ਼ੀ ਕਰ ਰਿਹਾ ਹੈ, ਜਿੱਥੇ ਇੰਨੇ ਹਜ਼ਾਰਾਂ ਬੱਚਾ ਮਾਰਿਆ ਜਾ ਚੁੱਕਿਆ ਹੈ, ਹਸਪਤਾਲ ਤਬਾਹ ਕੀਤੇ ਜਾ ਚੁੱਕੇ ਨੇ, ਵੱਡੇ ਪੱਧਰ ਦੇ ਉੱਤੇ ਤਬਾਹੀ ਜਿਹੜੀ ਲਗਾਤਾਰ ਮਚਾਈ ਜਾ ਰਹੀ ਹੈ, ਤਾਂ ਇਹ ਕਿਉਂ ਨਹੀਂ ਕਹਿੰਦਾ ਕਿ ਭਾਈ ਤੁਸੀਂ ਰੁਕੋ? ਜਿੱਥੇ ਯੂਐਨਓ ਦੇ ਸੈਕਟਰੀ ਜਨਰਲ ਨੂੰ ਵੜਨ ਦੀ ਇਜਾਜ਼ਤ ਨਹੀਂ ਦੇ ਰਹੇ, ਜਿੱਥੇ ਜਿਹੜੀ ਉਹਨਾਂ ਨੂੰ ਮਾਨਵੀ ਆਧਾਰ ਦੇ ਉੱਤੇ ਜੋ ਸਹਾਇਤਾ ਚਾਹੀਦੀ ਹੈ, ਦਵਾਈਆਂ ਚਾਹੀਦੀਆਂ ਨੇ, ਖੁਰਾਕ ਚਾਹੀਦੀ ਹੈ, ਉਹਨਾਂ ਨੂੰ ਵੀ ਵੜਨ ਤੇ ਪਾਬੰਦੀ ਲਾ ਰੱਖੀ ਹੈ, ਉੱਥੇ ਹੀ ਘੱਟੋ ਘੱਟ ਹਟਾ ਦਿੰਦਾ ਇਜ਼ਰਾਈਲ ਨੂੰ। ਜੇ ਉੱਥੇ ਹਟਾ ਦਿੰਦਾ ਤਾਂ ਇਹ ਲੱਗਦਾ ਵੀ ਹਾਂ ਸੁਹਿਰਦਤਾ ਹੈਗੀ ਹੈ, ਹੁਣ ਚਲੋ ਜੋ ਵੀ ਹੋ ਗਿਆ, ਇੰਨੀ ਬਰਬਾਦੀ ਤੋਂ ਬਾਅਦ ਕੋਈ ਬਹਾਲੀ ਉਹਨਾਂ ਦੀ ਕਰਦਾ। ਉਹ ਸਾਰੇ ਧਿਰਾਂ ਜਿਹੜੀਆਂ ਨੇ, ਜਿਹੜੀਆਂ ਲੜ ਰਹੀਆਂ ਨੇ ਹਮਾਸ ਵਗੈਰਾ, ਉਹ ਈਰਾਨ ਉਹਨਾਂ ਦਾ ਸਪੋਰਟਰ ਮੰਨਿਆ ਜਾਂਦਾ, ਈਰਾਨ ਦੇ ਪੱਖ ਦੀਆਂ ਧਿਰਾਂ ਮੰਨੀਆਂ ਜਾਂਦੀਆਂ ਨੇ। ਤਾਂ ਇਦੋਂ ਬਾਅਦ ਹਮਲਾ ਇਜ਼ਰਾਈਲ ਨੇ ਇਜ਼ਰਾਈਲ ਨੇ ਈਰਾਨ ਤੇ ਕੀਤਾ, ਈਰਾਨ ਤੇ ਵੀ ਕੀਤਾ, ਉਹਦੇ ਮਿਲਟਰੀ ਦੇ ਵੀ ਬੰਦੇ ਮਾਰੇ ਨੇ ਵੱਡੇ ਜਿਹੜੇ ਕਮਾਂਡਰ ਨੇ, ਤੇ ਸਾਇੰਟਿਸਟਾਂ ਤੇ ਵੀ ਕੀਤਾ, ਸਾਇੰਟਿਸਟ ਵੀ। ਤੇ ਜਦੋਂ ਉਹਨਾਂ ਨੇ ਮੁੜ ਕੇ ਸੁਪਰਸੋਨਿਕ ਮਿਜ਼ਾਈਲਾਂ ਨਾਲ ਕੀਤਾ ਮੁਕਾਬਲਾ, ਤਾਂ ਇਜ਼ਰਾਈਲ ਦੇ ਵੀ ਬਹੁਤ ਏਰੀਏ ਤਬਾਹ ਹੋਏ ਨੇ, ਕਹਿੰਦੇ ਸ਼ਹਿਰ ਤਬਾਹ ਹੋ ਗਏ ਵੱਖ-ਵੱਖ ਤਰੀਕੇ ਦੇ। ਹੁਣ ਇਜ਼ਰਾਈਲ ਦਾ ਦਾਅਵਾ ਹੈ ਕਿ ਅਸੀਂ ਤਹਿਰਾਨ ਜਿਹੜੀ ਉਹਦੀ ਰਾਜਧਾਨੀ ਹੈ, ਉਹਨੂੰ ਪੂਰੀ ਤਰ੍ਹਾਂ ਆਪਦੇ ਕਬਜ਼ੇ 'ਚ ਲੈ ਗਏ ਲੈ ਲਿਆ ਅਸਮਾਨ ਦੇ ਪੱਖ ਤੋਂ, ਅਸਮਾਨੀ ਤੌਰ ਦੇ ਉਸ ਸਾਰੇ ਮਾਮਲੇ ਦੇ ਵਿੱਚ। ਤਾਂ ਈਰਾਨ ਦਾ ਇਹ ਕਹਿਣਾ ਹੈ ਵੀ ਅਮਰੀਕਾ ਸਪਸ਼ਟ ਕਰੇ ਆਪਣੀ ਸਥਿਤੀ ਕੀ ਹੈ ਜਾਂ ਉਸ ਲੈਵਲ ਦੇ ਉੱਤੇ, ਨਹੀਂ ਤਾਂ ਤੁਸੀਂ ਨਾਲ ਹੀ ਹੋ, ਫਿਰ ਤਾਂ ਦੋਨਾਂ ਦੇ ਖਿਲਾਫ ਹੀ ਕਾਰਵਾਈ ਹੋਏਗੀ, ਤਾਂ ਨੁਕਸਾਨ ਅਮਰੀਕਾ ਨੂੰ ਵੀ ਹੋਏਗਾ। ਇਹਦਾ ਮਤਲਬ ਅਜੇ ਤੱਕ ਇਹ ਲੜਾਈ ਦਾ ਕੋਈ ਰੁਕਣਾ ਜਾਂ ਅਮਰੀਕਾ ਦਾ ਇਹੋ ਜਿਹਾ ਪ੍ਰਭਾਵਸ਼ਾਲੀ ਦਖਲ ਪ੍ਰਭਾਵਸ਼ਾਲੀ ਦਖਲ ਸਭ ਤੋਂ ਜ਼ਿਆਦਾ ਇਜ਼ਰਾਈਲ ਨੂੰ ਰੋਕਣ ਨਾਲ ਹੀ ਹੋ ਰਿਹਾ, ਉਹਨੂੰ ਤਾਂ ਉਹ ਰੋਕ ਨਹੀਂ ਰਿਹਾ। ਇਹ ਉਹੋ ਜਿਹਾ ਹੀ ਹਾਲ ਹੁੰਦਾ ਜਿਵੇਂ ਤਕੜਾ ਬੰਦਾ ਇਹ ਕਹੇ ਵੀ ਈਰਾਨ ਨੂੰ ਕਹੇ ਤੂੰ ਬੰਦ ਹੋ ਜਾ। ਜਿਵੇਂ ਇੱਕ ਵੱਡੇ ਦੋ ਬੰਦੇ ਬਰਾਬਰ ਦੇ ਲੜ ਰਹੇ ਹੋਣ, ਇੱਕ ਨੂੰ ਫੜਨ ਲੱਗ ਜਾਓ, ਲੜੀਦਾ ਨਹੀਂ ਲੜੀਦਾ, ਦੂਜੇ ਨੂੰ ਖੁੱਲਾ ਛੱਡੋ, ਉਹਦੇ ਜਿੰਨੇ ਮਰਜ਼ੀ ਮਾਰ ਜੇ। ਇਹ ਉਹੋ ਜਿਹਾ ਟਰੰਪ ਦਾ ਰੋਲ ਅਜੇ ਨਜ਼ਰ ਆਉਂਦਾ। ਜੇ ਸੀਰੀਅਸ ਰੋਲ ਹੋਏਗਾ ਤਾਂ ਪਤਾ ਲੱਗੂਗਾ ਦੁਨੀਆ ਨੂੰ ਕਿ ਭਾਈ ਪਹਿਲਾਂ ਸੀਜ਼ ਫਾਇਰ ਕਰਾਓ ਦੋਨਾਂ ਤੋਂ, ਇਜ਼ਰਾਈਲ ਤੋਂ ਪਹਿਲਾਂ ਕਰਾਓ, ਤੇ ਨਾਲ ਦੀ ਨਾਲ ਈਰਾਨ ਵੀ ਨੂੰ ਵੀ ਕਹੋ ਵੀ ਉਹਨੇ, ਕਿਉਂਕਿ ਜਿਹੜਾ ਪਹਿਲ ਕਰਦਾ, ਜਿਹੜਾ ਪਹਿਲਾਂ ਅਟੈਕ ਕਰਦਾ, ਤਾਂ ਸੀਜ਼ ਫਾਇਰ ਦੀ ਪਹਿਲ ਵੀ ਉਹਤੇ ਤੋਂ ਹੋਣੀ ਚਾਹੀਦੀ ਹੈ ਨਾ ਕਾਇਦੇ ਦੇ ਤੌਰ ਤੇ। ਤੇ ਜੇ ਉਧਰ ਨਹੀਂ ਕਰਾਉਂਦਾ ਤਾਂ ਕੋਈ ਉਹਦਾ ਮਤਲਬ ਨਹੀਂ ਬਣਦਾ।
ਬਿਲਕੁਲ ਬਿਲਕੁਲ
ਤੇ ਇਸੇ ਤਰ੍ਹਾਂ ਜਿਹੜੇ ਈਰਾਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਾਰਤੀ ਰਹਿ ਰਹੇ ਨੇ ਬਹੁਤ ਸਾਰੇ ਬੰਦੇ ਕੰਮ ਕਰਨ ਵੀ ਗਏ ਨੇ, ਬਹੁਤ ਉੱਥੇ ਦੇ ਸਿਟੀਜ਼ਨ ਵੀ ਨੇ, ਪੁਰਾਣੇ ਰਹਿ ਰਹੇ ਨੇ ਇਰਾਨੀ, ਜਿਹੜੇ ਸਿੱਖ ਵੀ ਨੇ, ਇਵਨ ਪੰਜਾਬੀ ਵੀ ਕਾਫੀ ਰਹਿ ਰਹੇ ਨੇ, ਸਿੱਖ ਕਾਫੀ ਰਹਿ ਰਹੇ ਨੇ ਉੱਥੇ ਉਸ ਪੱਧਰ ਦੇ ਉੱਤੇ।
ਜੀ,
ਤੇ ਹੁਣ ਬੱਚੇ ਵੀ ਕੁਝ ਉੱਥੇ ਐਮ ਬੀ ਬੀ ਐਸ ਕਰਨ ਤਹਿਰਾਨ 'ਚ ਇੱਕ ਕੁੜੀ ਦੇ ਨਾਲ ਰਿਲੇਟਡ ਸਟੋਰੀ ਛਪੀ ਹੈ। ਉਹ ਕਹਿੰਦੇ ਵੀ ਇਹ ਟੈਲੀਵਿਜ਼ਨ ਤੇ ਨਹੀਂ, ਉਹ ਕਹਿ ਰਹੀ ਹੈ ਐਮ ਬੀ ਬੀ ਐਸ ਕਰ ਰਹੀ ਹੈ, ਉਹ ਕਹਿੰਦੀ ਹੈ ਵੀ ਇਹ ਟੈਲੀਵਿਜ਼ਨ ਦੀ ਜੰਗ ਤੇ ਨਹੀਂ ਹੋ ਰਹੀ ਜੰਗ, ਇਹ ਧਰਤੀ ਤੇ ਹੋ ਰਹੀ ਹੈ, ਸਾਡੇ ਨੇੜੇ ਬੰਬ ਡਿੱਗ ਰਹੇ ਨੇ। ਜਿਹੜੇ ਕੇਵਲ ਬਿਆਨਬਾਜ਼ੀ ਹੈ ਨਾ ਵੀ ਟੈਲੀਵਿਜ਼ਨ ਤੇ ਕੋਈ ਨਹੀਂ, ਹਟ ਜਾਓ ਜੀ, ਫਲਾਨਾ ਹੋ ਜਾਓ ਜੀ, ਕੇਵਲ ਉਹਦੇ ਨਾਲ ਕੰਮ ਨਹੀਂ ਚੱਲਣਾ। ਇਸ ਲਈ ਜੇ ਭਾਰਤ ਸਰਕਾਰ ਵੀ ਆਪਣੇ ਰਿਸ਼ਤੇ, ਆਪਣੇ ਸੰਬੰਧ, ਜਿਹੜੇ ਕਿ ਭਾਰਤ ਦੇ ਟ੍ਰੈਡੀਸ਼ਨਲੀ ਈਰਾਨ ਨਾਲ ਵੀ ਬਹੁਤ ਵਧੀਆ ਸੰਬੰਧ ਰਹੇ ਨੇ, ਈਵਨ ਜਦੋਂ ਅਮਰੀਕਾ ਕਹਿ ਰਿਹਾ ਸੀ ਆ, ਜਦੋਂ ਕੋਵਿਡ ਦੇ ਦੌਰਾਨ ਬਹੁਤ ਜ਼ਿਆਦਾ ਮਹਿੰਗਾਈ ਹੋ, ਇੱਕ ਲੈਵਲ ਤੇ ਫਰਕ ਪੈ ਗਿਆ ਸੀਗਾ, ਬੰਦ ਹੀ ਹੋ ਗਿਆ ਸੀ ਆਉਣ ਜਾਣ, ਉਦੋਂ ਰੂਸ ਤੋਂ ਅਸੀਂ ਸਸਤੀ ਗੈਸ ਲਈ ਤੇ ਤੇਲ ਲਿਆ, ਇਹ ਤੋਂ ਈਰਾਨ ਤੋਂ ਉਹਨੇ ਦਿੱਤਾ, ਤੇ ਤਾਂ ਸਾਡਾ ਬਚਤ ਰਹੀ ਇਕਨੋਮਿਕਲੀ ਕਾਫੀ ਜ਼ਿਆਦਾ ਜ਼ਿਆਦਾ। ਇਸੇ ਢੰਗ ਦੇ ਨਾਲ ਇਜ਼ਰਾਈਲ ਨਾਲ ਤੁਸੀਂ ਕਹਿ ਰਹੇ ਹੋ ਕਿ ਸਾਡਾ ਸਭ ਕੁਝ ਰਣਨੀਤਿਕ ਸਮਝੌਤਾ ਹੈ ਜੀ। ਰਣਨੀਤਿਕ ਸਮਝੌਤਾ ਕਿ ਉੱਥੇ ਅਸੀਂ ਹਥਿਆਰ ਵੀ ਲੈ ਰਹੇ ਹਾਂ, ਅਸੀਂ ਟ੍ਰੇਨਿੰਗ ਲੈਣ ਵੀ ਭੇਜਦੇ ਹਾਂ ਉੱਥੇ ਪੁਲਿਸ ਨੂੰ ਵੀ, ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਵੀ ਅਸੀਂ ਸਲਾਹ ਵੀ ਲੈਂਦੇ ਹਾਂ ਇਹਨਾਂ ਮਾਮਲਿਆਂ ਦੇ ਵਿੱਚ। ਜੇ ਦੋਨੇ ਦੇਸ਼ਾਂ ਨਾਲ ਇਹੋ ਜਿਹਾ ਤਾਂ ਘੱਟੋ ਘੱਟ ਆਪਣੇ ਕੰਟਰੀ ਦੇ ਬੰਦਿਆਂ ਨੂੰ ਤਾਂ ਤੁਸੀਂ ਕੱਢ ਸਕਦੇ ਹੋ, ਕਹਿ ਲਓ ਵੀ ਭਾਈ ਜੀ ਤੁਸੀਂ ਅਜੇ ਥੋੜਾ ਜਿਹਾ ਦੱਸੋ ਸਾਨੂੰ ਕਿੱਥੇ ਰੋਕ ਲੱਗੂਗੀ, ਉੱਥੋਂ ਅਸੀਂ ਬੰਦੇ ਲਿਆਈਏ, ਇੱਧਰ ਉੱਧਰ ਕਰ ਲਈਏ। ਉਹ ਹੁਣ ਜਦੋਂ ਪ੍ਰੈਕਟੀਕਲ ਹੋਏਗਾ ਉਦੋਂ ਬਾਅਦ ਹੀ ਪਤਾ ਲੱਗੇਗਾ। ਕਹਿਣ ਦੇ ਤੌਰ ਤੇ ਤਾਂ ਦੂਰ ਹੈ, ਜਦੋਂ ਜੰਗ ਦੇ ਗੋਲੇ ਫਟਦੇ ਹੁੰਦੇ ਨੇ ਉੱਥੇ ਮਨੋਦਸ਼ਾ ਕਿਹੋ ਜਿਹੀ ਹੁੰਦੀ ਹੈ ਲੋਕਾਂ ਦੀ, ਉਹਨਾਂ ਦੇ ਬੱਚਿਆਂ ਦੀ, ਇਹ ਅਜੇ ਵੀ ਬਹੁਤ ਬੜੀ ਮਾਇਨੇ ਰੱਖਦੀ ਹੈ। ਪਰ ਕੱਲਾ ਉਹਨੇ ਨਾਲ ਨਹੀਂ, ਇਹ ਜੰਗ ਤਾਂ ਜੇ ਵਧੂਗੀ ਈਰਾਨ ਦੀ ਤੇ ਇਜ਼ਰਾਈਲ ਦੀ, ਇਜ਼ਰਾਈਲ ਜਿਹੜਾ ਨਸਲਘਾਤ ਕਰਕੇ ਗਾਜ਼ਾ ਦੇ ਵਿੱਚ ਯੂਰਪ ਦੀ ਵੀ ਸਪੋਰਟ ਖੋ ਰਿਹਾ, ਯੂਰਪੀ ਕੰਟਰੀ ਵੀ ਉਹਨਾਂ ਨੂੰ ਜਿਹੜੇ ਉਹਦੇ ਹਮਾਇਤੀ ਹੁੰਦੇ ਸੀ ਦੂਰ ਜਾ ਰਹੇ ਨੇ। ਇਸ ਕਰਕੇ ਇਖਲਾਕੀ ਲੜਾਈ ਦੇ ਤੌਰ ਦੇ ਉੱਤੇ ਇਜ਼ਰਾਈਲ ਦਾ ਪੱਲੜਾ ਡਾਊਨ ਜਾ ਰਿਹਾ ਹੈ। ਜੇਕਰ ਅਮਰੀਕਾ ਦਖਲ ਦੇ ਕੇ ਇਹਦੇ 'ਚ ਕੁਝ ਕਰਾਏ ਤਾਂ ਸ਼ਾਇਦ ਇਹ ਲੜਾਈ ਅੱਗੇ ਵਧਣ ਚੋਂ ਰੁਕ ਜੇ, ਨਹੀਂ ਤਾਂ ਇਹ ਡਰ ਬਾਰ-ਬਾਰ ਵੱਢ ਵੱਢ ਖਾ ਰਿਹਾ ਕਿ ਕਿਤੇ ਇਹ ਵਰਲਡ ਵਾਰ 'ਚ ਤਬਦੀਲ ਨਾ ਹੋ ਜੇ। ਜੇ ਵਰਲਡ ਵਾਰ 'ਚ ਤਬਦੀਲ ਹੋਊਗੀ ਤਾਂ ਪਤਾ ਨਹੀਂ ਕਿੰਨੀ ਕੁ ਤਬਾਹੀ ਹੋ।
ਬਿਲਕੁਲ ਬਿਲਕੁਲ, ਜਿੱਥੇ ਵਿਸ਼ਵ ਜੰਗ ਦਾ ਖਤਰਾ ਮੰਡਰਾਉਣ ਲੱਗਿਆ, ਉੱਥੇ ਜਿਹੜੇ ਤੁਸੀਂ ਭਾਰਤੀਆਂ ਦੀ ਫਿਕਰ ਦੀ ਗੱਲ ਕਰਦੇ ਹੋ ਸਰਦਾਰ ਰਣਜੀਤ ਸਿੰਘ ਜੀ, ਆਪਾਂ ਪਿਛਲੇ ਦਿਨਾਂ 'ਚ ਹੰਢਾਇਆ ਚਾਰ ਦਿਨਾਂ ਨੇ ਪੰਜਾਬ ਦਾ, ਮਤਲਬ ਕਿ ਸਰਹੱਦੀ ਖੇਤਰ ਦਾ ਕਿਸ ਤਣਾਅ ਚੋਂ ਲੰਘੇ ਨੇ ਸਾਰੇ ਲੋਕ, ਆਪਾਂ ਉਹ ਤੋਂ ਵਾਕਫ ਹਾਂ। ਚਲੋ ਮੈਂ ਅੱਗੇ ਵਧਦਾ। ਜਿਹੜਾ ਜੀ ਸੈਵਨ ਸਿਖਰ ਸੰਮੇਲਨ ਹੈ, ਉਹਦੇ ਵਿੱਚ ਆਖਰ ਭਾਰਤ ਨੂੰ ਸੱਦਾ ਮਿਲ ਗਿਆ ਤੇ ਨਰਿੰਦਰ ਮੋਦੀ ਪਹੁੰਚ ਗਏ ਕੈਨੇਡਾ। ਪਰ ਕੀ ਇਹ ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਲਈ ਉਹ ਸਹਾਈ ਹੋਏਗਾ, ਜਾਂ ਇਹਦੇ ਵਿੱਚੋਂ ਆਹ ਜਿਹੜੇ ਅਜਿਹੇ ਮਸਲੇ ਉੱਠ ਰਹੇ ਨੇ, ਚਾਹੇ ਉਹ ਟੈਰਿਫ ਵਾਰ ਵਾਲਾ ਹੈ, ਚਾਹੇ ਆ ਜੰਗ ਵਾਲਾ ਹੈ, ਇਹਨਾਂ ਮਸਲਿਆਂ ਤੇ ਵੀ ਕੁਛ ਜਾਂ ਹੋਰ ਵੱਖ-ਵੱਖ ਪਹਿਲੂਆਂ ਤੇ ਕਿੱਥੋਂ ਤੱਕ ਭਾਰਤੀ ਤੌਰ ਤੇ ਉੱਤੇ ਜਾਂ ਵਿਸ਼ਵ ਦੇ ਹੋਰ ਮੁਲਕਾਂ ਤੌਰ ਤੇ ਜੀ ਸੈਵਨ ਸਿਖਰ ਸੰਮੇਲਨ ਚੋਂ ਕੁਝ ਅਸਾਰੂ ਨਿਕਲਣ ਦੀ ਆਸ ਹੈ ਜੀ?
ਅ ਬਿਲਕੁਲ, ਇੱਕ ਗੱਲ ਤਾਂ ਤਾਂ ਇਹਦੀ ਇੰਪੋਰਟੈਂਸ ਜ਼ਿਆਦਾ ਹੈ ਹੁਣ, ਕਿਉਂਕਿ ਕੈਨੇਡਾ ਵੀ ਅਮਰੀਕਾ ਤੋਂ ਪਰੇਸ਼ਾਨ ਹੋ ਗਿਆ ਪਿਛਲੇ ਦਿਨਾਂ 'ਚ, ਜੇ ਉਹਦੀਆਂ ਚੋਣਾਂ ਤੋਂ ਲੈ ਕੇ ਦੇਖੋ, ਕਿਉਂਕਿ ਟਰੰਪ ਕਹਿਣ ਲੱਗ ਗਿਆ ਕਿ ਤੁਹਾਨੂੰ ਇਕਵੰਜਵਾਂ ਰਾਜ ਬਣਾ ਲੈਂਦੇ ਆ, ਤੁਹਾਡੇ ਗਵਰਨਰ ਲਾ ਲਾਂਗੇ, ਤੁਹਾਡੇ ਪ੍ਰਾਈਮ ਮਿਨਿਸਟਰ ਨੂੰ, ਔਰ ਲੋਕਾਂ ਨੇ ਫਤਵਾ ਹੀ ਬਦਲਤਾ। ਜਿਹੜਾ ਉਹ ਮਤਲਬ ਡੈਮੋਕ੍ਰੈਟਿਕ ਪਾਰਟੀ ਦੇ ਖਿਲਾਫ ਦਿਖਾਈ ਦਿੰਦੇ ਸੀ, ਉਹਨਾਂ ਦੇ ਪ੍ਰਧਾਨ ਮੰਤਰੀ ਦੁਬਾਰਾ ਚੁਣਤਾ, ਜਿਹੜਾ ਕਿ ਮੰਨਿਆ ਜਾਂਦਾ ਕਿ ਉਹ ਇੱਕ ਇੰਟੈਲੈਕਚੁਅਲ ਪ੍ਰਧਾਨ ਮੰਤਰੀ ਹੈ, ਤੇ ਜਿਵੇਂ ਡਾਕਟਰ ਮਨਮੋਹਨ ਸਿੰਘ ਸੀ ਉਸ ਕੈਟਾਗਰੀ ਚੋਂ ਹੀ, ਉਸ ਤਰੀਕੇ ਦਾ ਹੀ ਇੱਕ ਬੰਦਾ ਹੈ ਜਿਹੜਾ ਜਿਹਨੂੰ ਹੁਣ ਪ੍ਰਧਾਨ ਮੰਤਰੀ ਬਣਾਇਆ, ਜਿਹਨੇ ਕਿਹਾ ਕਿ ਮੈਂ ਕੈਨੇਡਾ ਨੂੰ ਬਚਾਊਂਗਾ, ਕੈਨੇਡਾ ਦੀ ਇਕਨੋਮੀ ਨੂੰ ਬਚਾਊਂਗਾ ਤੇ ਅਮਰੀਕਾ ਦੇ ਖਿਲਾਫ ਵੀ ਅਸੀਂ ਖੜੇ ਹੋਵਾਂਗੇ, ਜਿਨ੍ਹਾਂ ਨੇ ਉਹ ਸਟੈਂਡ ਲਿਆ ਉਸ ਲੈਵਲ। ਕੈਨੇਡਾ ਕਿਉਂਕਿ ਇਸ ਵਾਰ ਹੋਸਟ ਹੈ, ਇਹਦੇ ਏਜੰਡਿਆਂ ਦੇ ਰੂਪ ਦੇ ਵਿੱਚ ਜਿਹੜਾ ਦੇਸ਼ ਹੋਸਟ ਹੁੰਦਾ ਹੈ ਉਹਦਾ ਮਹੱਤਵਪੂਰਨ ਰੋਲ ਹੁੰਦਾ ਕਿ ਕਿਹੜੇ ਮੁੱਦਿਆਂ ਤੇ ਚਰਚਾ ਹੋਣੀ ਹੈ, ਕਿਹੜਿਆਂ ਤੇ ਨਹੀਂ ਹੋਣੀ। ਤਾਂ ਅੰਡਰਸਟੂਡ ਹੈ ਜੀ ਸੈਵਨ ਦੇ ਐਡਵਾਂਸ ਜਿਹੜੇ ਦੇਸ਼ ਨੇ ਇਹਨਾਂ ਦੇ ਵਿੱਚ ਇਹ ਗੱਲ ਜ਼ਰੂਰ ਤੁਰੂਗੀ ਕਿਸੇ ਨਾ ਕਿਸੇ ਪੱਧਰ ਦੇ ਉੱਤੇ ਕਿ ਜਿਹੜੀ ਇਹ ਟੈਰਿਫ ਵਾਰ ਹੈ, ਜਿਹੜੀ ਇੱਕ ਦੂਜੇ ਨੂੰ ਥ੍ਰੈਟ ਕਰਨ ਦੀ ਗੱਲ ਹੈ, ਜਾਂ ਜਿਹੜੀ ਇੰਟਰਨੈਸ਼ਨਲ ਕੋਆਪਰੇਸ਼ਨ ਦੀਆਂ ਚੀਜ਼ਾਂ ਨੇ, ਇਹ ਚੀਜ਼ਾਂ ਨੂੰ ਕਿਵੇਂ ਸੰਤੁਲਿਤ ਰੱਖਿਆ ਜਾ ਸਕੇ, ਕਿਵੇਂ ਮਤਲਬ ਆਹ ਜਿਹੜਾ ਇੱਕ ਦੇਸ਼ ਦਾ ਮਾਮਲਾ ਹੈ ਕਿ ਅਮਰੀਕਾ ਫਸਟ, ਫਲਾਨਾ ਫਸਟ, ਜੇ ਜੀ ਸੈਵਨ ਹੈ ਤਾਂ ਸਾਰੇ ਦੇਸ਼ਾਂ ਦੇ ਹਿੱਤਾਂ ਦਾ ਖਿਆਲ ਰੱਖਣਾ ਪਏਗਾ। ਇਹਦਾ ਮਤਲਬ ਤੁਸੀਂ ਇੰਨੇ ਦੇਸ਼ ਇਕੱਠੇ ਹੋ ਰਹੇ ਹੋ, ਉਦੋਂ ਬਾਅਦ ਜੀ ਟਵੰਟੀ, ਉਦੋਂ ਬਾਅਦ ਵੱਖ-ਵੱਖ ਲੈਵਲ ਦੇ ਲੋਕ, ਤਾਂ ਕਿਸੇ ਇੱਕ ਦੇਸ਼ ਦੀ ਗੱਲ ਨਹੀਂ। ਤੇ ਸਮਝੌਤੇ ਤਾਂ ਹੀ ਹੋਣਗੇ ਜੇਕਰ ਥੋੜਾ ਥੋੜਾ ਆਪਣਾ ਇੰਟਰਸਟ ਛੱਡ ਕੇ ਸਾਰਿਆਂ ਦਾ ਸਹਿਮਤੀ ਬਣੂਗੀ। ਇਸ ਲਈ ਇੱਕ ਤਾਂ ਗੱਲ ਇਹ ਚੱਲਦੀ ਹੈ ਕਿ ਇੱਥੇ ਟੈਰਿਫ ਵਾਲੀ ਗੱਲ ਵੀ ਤੇ ਵਪਾਰ ਵਾਲੀ ਗੱਲ ਵੀ ਤੇ ਪੀਸ ਦੀ ਗੱਲ, ਇਹ ਤਾਂ ਚੱਲੂਗੀ ਚੱਲੂਗੀ। ਨਾਲ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਤੇ ਅਮਰੀਕਾ ਦੇ ਭਾਰਤ ਦੇ ਰਿਸ਼ਤੇ ਵੀ ਸ਼ਾਇਦ ਇਹਦੇ ਤੇ ਗੱਲ ਹੋਵੇ, ਜਿਹੜੇ ਪਿਛਲੇ ਸਮੇਂ 'ਚ ਇੱਕ ਕੁੜੱਤਣ ਹੈ, ਇੱਕ ਟਕਰਾਅ ਹੈ, ਉਹਦੇ ਤੇ ਜਦੋਂ ਗੱਲ ਹੋਏਗੀ ਤਾਂ ਕੁਝ ਬਰਫ਼ ਪਿਘਲਣ ਦੀ ਸੰਭਾਵਨਾ ਹੈਗੀ ਹੈ।
ਔਰ ਹਾਲਾਂਕਿ ਉੱਥੇ ਮੁਜ਼ਾਹਰੇ ਵੀ ਕੀਤੇ ਨੇ ਕੁਝ ਖਾਲਿਸਤਾਨੀ ਟਾਈਪ ਗਰੁੱਪਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ, ਪਰ ਬਹੁਤ ਸਾਰਾ ਗਰੁੱਪ ਇਹੋ ਜਿਹੇ ਵੀ ਨੇ ਸਿੱਖਾਂ ਦੇ ਜਿਹੜੇ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਬਿਹਤਰ ਚਾਹੁੰਦੇ ਨੇ।
ਬਿਲਕੁਲ।
ਉੱਥੇ ਤਾਂ ਉਹਨਾਂ ਨੇ ਤਾਂ ਇਹ ਕਿਹਾ ਸੀ ਕਿ ਭਾਰਤ ਨੂੰ ਪ੍ਰਧਾਨ ਮੰਤਰੀ ਨੂੰ ਸੱਦਾ ਕਿਉਂ ਦੇ ਰਹੇ, ਪਰ ਬਹੁਤ ਸਾਰੇ ਬੜੇ ਗਰੁੱਪ ਅਮਰੀਕਾ ਤੇ ਜਿਹੜੇ ਕੈਨੇਡਾ ਦੇ ਵਿੱਚ ਭਾਰਤੀਆਂ ਦੇ ਹੈਗੇ ਨੇ, ਉਹ ਕਹਿੰਦੇ ਨੇ ਆਉਣਾ ਹੀ ਚਾਹੀਦੇ ਨੇ, ਕਿਉਂਕਿ ਦੁਨੀਆ ਚੋਂ ਹੁਣ ਆਈਸੋਲੇਟ ਕਰਕੇ ਨਹੀਂ ਤੁਸੀਂ ਗੱਲ ਕਰ ਸਕਦੇ, ਸਗੋਂ ਗੱਲਬਾਤ ਦੇ ਵਿੱਚ ਅੰਗੇਜ ਕਰਕੇ ਜ਼ਿਆਦਾ ਪ੍ਰਭਾਵ ਪਾ ਸਕਦੇ ਹੋ, ਜ਼ਿਆਦਾ ਗੱਲ ਕਰ ਸਕਦੇ ਹੋ ਇੱਕ ਦੂਜੇ ਦੇ ਨਾਲ।
ਹੂੰ।
ਜੇ ਇਹ ਰਿਸ਼ਤੇ ਦਰੁਸਤ ਹੁੰਦੇ ਨੇ ਕੈਨੇਡਾ ਤੇ ਅਮਰੀਕਾ ਦੇ ਆਪਸ ਦੇ ਵਿੱਚ ਵੀ, ਅਮਰੀਕਾ ਦੇ ਭਾਰਤ ਨਾਲ ਵੀ, ਤਾਂ ਜਿਹੜੇ ਭਾਰਤੀ ਉਧਰ ਰਹਿ ਰਹੇ ਨੇ ਜਿੰਨੇ ਵੱਡੀ ਗਿਣਤੀ ਦੇ ਵਿੱਚ, ਪੰਜਾਬੀ ਰਹਿ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਉਹ ਵੀ ਸੁੱਖ ਦਾ ਸਾਹ ਲੈਣਗੇ। ਜੇ ਤਣਾਅ 'ਚ ਰਹਿੰਦੇ ਨੇ ਰਿਸ਼ਤੇ ਤਾਂ ਉਹਨਾਂ ਦੀਆਂ ਜ਼ਿੰਦਗੀਆਂ ਵੀ ਪ੍ਰਭਾਵਿਤ ਹੁੰਦੀਆਂ ਨੇ। ਮਹਿੰਗਾਈ ਤਾਂ ਹੁਣ ਇੰਨੀ ਹੋ ਗਈ ਆ ਉਹਨਾਂ ਦੇਸ਼ਾਂ ਦੇ ਵਿੱਚ, ਸਾਡੇ ਬੱਚੇ ਜਿਹੜੇ ਜਾਂਦੇ ਨੇ ਵਿੱਚ ਅਜੇ ਗਏ ਹੋਏ ਨੇ, ਉਹਨਾਂ ਲਈ ਵੀ ਜ਼ਿੰਦਗੀ ਜਿਉਣਾ ਉੱਥੇ ਪੀਆਰ ਲੈਣ ਤੱਕ ਰਹਿਣਾ ਵੀ ਬਹੁਤ ਮੁਸ਼ਕਲ ਹੋ ਗਿਆ। ਪਿੱਛੋਂ ਮਾਪੇ ਪੈਸੇ ਦੇਣ ਜੋਗੇ ਨਹੀਂ ਹੁੰਦੇ, ਉੱਥੇ ਉਹਨੇ ਰੁਜ਼ਗਾਰ ਰਿਹਾ ਨਹੀਂ, ਤੇ ਜਾਂ ਜੇ ਰੁਜ਼ਗਾਰ ਜਿੰਨਾ ਹੈ ਉਹ ਮਹਿੰਗਾਈ ਇੰਨੀ ਹੋ ਗਈ, ਚਾਹੇ ਉਹ ਘਰਾਂ ਦੇ ਕਿਰਾਏ ਦੀ ਗੱਲ ਹੋਵੇ, ਚਾਹੇ ਉਹ ਬਾਕੀ ਖਾਣ ਪੀਣ ਦੀਆਂ ਵਸਤਾਂ ਦੀ ਗੱਲ ਹੋਵੇ, ਉਹਦੇ ਕਰਕੇ ਜ਼ਿੰਦਗੀ ਔਖੀ ਹੁੰਦੀ ਜਾ ਰਹੀ ਹੈ। ਇਸ ਕਰਕੇ ਜੇ ਇਹ ਸਹਿਮਤੀ ਬਣੂਗੀ, ਜੰਗਾਂ ਹਟਣਗੀਆਂ, ਤਣਾਅ ਘਟਣਗੇ, ਤਾਂ ਮਹਿੰਗਾਈ ਵੀ ਘਟ ਸਕਦੀ ਹੈ, ਰੁਜ਼ਗਾਰ ਵੀ ਵੱਧ ਸਕਦੇ ਨੇ ਹੋਰਾਂ ਖੇਤਰਾਂ ਦੇ ਵਿੱਚ। ਨਹੀਂ ਤਾਂ ਕੋਈ ਚਾਂਸ ਨਹੀਂ ਹੈ ਜਿਵੇਂ ਵੀ ਚੱਲਦਾ, ਜਿਵੇਂ ਆ ਸਾਡਾ ਹੀ ਹੈ। ਹੁਣ ਐਤਕੀ ਸ਼੍ਰੋਮਣੀ ਕਮੇਟੀ ਨੇ ਕਹਿ ਦਿੱਤਾ ਵੀ ਐਤਕੀ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਉਹ ਦਿਨ ਤੇ ਜਾਂਦੇ ਨੇ ਪਾਕਿਸਤਾਨ ਜਥਾ ਨਹੀਂ ਜਾਊਗਾ, ਕਿਉਂਕਿ ਭਾਰਤ ਪਾਕਿਸਤਾਨ ਦੇ ਸੰਬੰਧ ਠੀਕ ਨਹੀਂ, ਭਾਰਤ ਸਰਕਾਰ ਨੇ ਰੋਕ ਲਾਈ ਹੋਈ ਹੈ।
ਬਿਲਕੁਲ।
ਹੁਣ ਜੇ ਵਾਹਗਾ ਬਾਰਡਰ ਨਹੀਂ ਚੱਲੂਗਾ, ਜਿੰਨਾ ਕੁ ਅਫਗਾਨਿਸਤਾਨ ਨਾਲ ਵੀ ਇੰਡੀਆ ਦਾ ਇਧਰੋਂ ਵਪਾਰ ਹੋ ਰਿਹਾ ਸੀ ਲਗਾਤਾਰ ਚਾਰ ਹਜ਼ਾਰ ਕਰੋੜ ਦੇ ਲਗਭਗ, ਉਹ ਵੀ ਠੱਪ ਹੈ, ਪੰਦਰਾਂ ਹਜ਼ਾਰ ਬੰਦਾ ਬੇਰੁਜ਼ਗਾਰ ਬੈਠਾ ਹੈ।
ਹੂੰ।
ਜੇ ਇਹੋ ਜਿਹੇ ਬਾਰਡਰ ਖੁੱਲਣਗੇ, ਸਹਿਮਤੀ ਬਣੇਗੀ, ਤਾਂ ਰੁਜ਼ਗਾਰ ਵੀ ਪੈਦਾ ਹੋਏਗਾ ਤੇ ਸਾਡੇ ਕੋਲ ਪੈਸੇ ਵੀ ਆਉਣਗੇ, ਔਰ ਇਸੇ ਢੰਗ ਦੇ ਨਾਲ ਫਿਰ ਕੈਨੇਡਾ ਭਾਰਤ ਦਾ ਤੇ ਬਾਕੀ ਦੇ ਮਾਮਲੇ ਨੇ। ਇਹ ਸਾਰੀ ਚੀਜ਼ ਦੁਨੀਆ ਦੇ ਵਿੱਚ, ਜੇ ਦੁਨੀਆ ਅੱਜ ਕੱਲ੍ਹ ਇਹ ਕਹਾਉਂਦੀ ਹੈ ਕਿ ਅਸੀਂ ਇੱਕੀਵੀਂ ਸਦੀ 'ਚ ਪਹੁੰਚ ਗਏ, ਟੈਕਨਾਲੋਜੀ ਇਸ ਹੱਦ ਤੱਕ ਚਲੀ ਗਈ ਕਿ ਹੁਣ ਮਰਨ ਮਾਰਨ ਦਾ ਸਵਾਲ ਹੈ, ਕਿਸੇ ਦੇ ਜਿੱਤਣ ਦਾ ਸਵਾਲ ਨਹੀਂ ਹੈ, ਹੁਣ ਤਾਂ ਤਬਾਹ ਕਰਨ ਦਾ ਹੀ ਸਵਾਲ ਹੈ, ਜਿੱਤੂਗਾ ਕੋਈ ਨਹੀਂ, ਸਾਰੇ ਹੀ ਹਾਰਨਗੇ। ਤੇ ਜੇ ਇੰਨੇ ਵੀ ਸਮਝ ਨਹੀਂ ਲੀਡਰਸ਼ਿਪ ਨੂੰ, ਜਿਹੜੀ ਇੱਕੀਵੀਂ ਸਦੀ ਦੀ ਲੀਡਰਸ਼ਿਪ ਹੈ, ਤਾਂ ਫਿਰ ਹੋਰ ਕੀ ਸਮਝ ਹੋਏਗੀ? ਦੁਨੀਆ ਨੂੰ ਖੂਬਸੂਰਤ ਬਣਾਉਣ ਲਈ ਤਾਂ ਲੀਡਰ ਹੁੰਦਾ, ਦੁਨੀਆ ਨੂੰ ਤਬਾਹ ਕਰਨ ਲਈ ਕਿਹੜਾ ਲੀਡਰ ਹੁੰਦਾ, ਇਹ ਗੱਲ ਸਮਝ ਨਹੀਂ ਆ ਰਹੀ। ਇਸੇ ਲਈ ਜੀ ਸੈਵਨ ਦੇ ਵਿੱਚੋਂ ਇੱਕ ਉਮੀਦ ਕੀਤੀ ਜਾਣੀ ਚਾਹੀਦੀ ਹੈ, ਜੇ ਸੁਹਿਰਦਤਾ ਨਾਲ ਗੱਲ ਕਰਨ ਤਾਂ ਜ਼ਰੂਰ ਕੋਈ ਨਾ ਕੋਈ ਗੱਲ ਪੋਜ਼ਿਟਿਵ ਦਿਸ਼ਾ ਦੇ ਵਿੱਚ ਅੱਗੇ ਵਧਣੀ ਚਾਹੀਦੀ।
ਬਿਲਕੁਲ। ਬਿਲਕੁਲ ਸਰਦਾਰ ਅਮੀਰ ਸਿੰਘ ਜੀ, ਆਪਾਂ ਚੋਣਾਂ ਤੋਂ ਗੱਲ ਸ਼ੁਰੂ ਕੀਤੀ ਸੀ, ਚਾਹੇ ਚੋਣ ਦਾ ਮਸਲਾ ਹੋਵੇ, ਚਾਹੇ ਮਾਨਸਾ ਦੇ ਵਿੱਚ ਫੈਕਟਰੀ ਲਾਉਣ ਵਾਲਾ ਮਸਲਾ ਹੋਵੇ, ਚਾਹੇ ਇਜ਼ਰਾਈਲ ਈਰਾਨ ਦੀ ਜੰਗ ਦਾ ਪਹਿਲੂ ਹੋਵੇ ਤੇ ਚਾਹੇ ਜੀ ਸੈਵਨ ਸਿਖਰ ਸੰਮੇਲਨ। ਉਮੀਦ ਕਰਦੇ ਹਾਂ ਕਿ ਸ਼ਾਂਤੀ ਦੀ ਗੱਲ ਤੁਰੇ, ਏਕੇ ਦੀ ਗੱਲ ਤੁਰੇ, ਇਨਸਾਨੀਅਤ ਦੀ ਗੱਲ ਤੁਰੇ ਔਰ ਲੁਕਾਈ ਦੀ ਗੱਲ ਤੁਰੇ। ਬਹੁਤ ਸ਼ੁਕਰੀਆ ਜੀ, ਤੁਸੀਂ ਬੜੀ ਗੰਭੀਰ ਚਰਚਾ ਕੀਤੀ, ਤੁਹਾਡਾ ਵੀ ਧੰਨਵਾਦ ਤੇ ਦਰਸ਼ਕ ਜੁੜੇ ਰਹਿਣ ਪੁਲਾਂਘ ਦੇ ਨਾਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।